ਪਾਲੀ ਦੇਤਵਾਲੀਏ ਜਿਹੇ ਗਾਇਕ ਸਦੀਆਂ ਵਿੱਚ ਵਿਰਲੇ ਹੀ ਜੰਮਦੇ ਨੇ, ਜੋ ਆਪਣੇ ਗੀਤਾਂ ਰਾਹੀਂ ਸਾਰੇ ਰਿਸ਼ਤਿਆਂ ਦਾ ਸਤਿਕਾਰ ਕਰਦੇ ਤੇ ਸੁੱਖ ਹਰ ਰਿਸ਼ਤੇ ਦੀ ਮੰਗਦੇ ਨੇ। ਪਰਿਵਾਰ ਸਾਰਾ ਇਕੱਠਾ ਬਹਿ ਕੇ ਸੁਣ ਸਕਦਾ ਹੈ ਉਹਨਾਂ ਦੇ ਗੀਤਾਂ ਨੂੰ। ਮਾਂ, ਧੀ, ਭੈਣ, ਭਰਾ, ਪਿਓ, ਪੁੱਤ ਸਭ ਦਿਖਦੇ ਗੀਤਾਂ ਰਾਹੀਂ ਕਿਵੇਂ ਨਿਭਾਉਂਦੇ ਰੀਤਾਂ ਨੂੰ। ਜੁਗ ਜੁਗ ਜੀਵੇ ਪਾਲੀ ਜਿਸਨੇ, ਜੁਗ ਜੁਗ ਜੀਵੇ ਪਾਲੀ ਜਿਸਨੇ ਰਿਸ਼ਤੇ ਜਿਉਂਦੇ ਰੱਖੇ ਨੇ। ਤੇਰੇ ਸਾਫ਼ ਸੁਥਰੇ ਗੀਤ ਸੁਣ ਕੇ ਰਿਸ਼ਤੇ ਹੁੰਦੇ ਹੋਰ ਵੀ ਪੱਕੇ ਨੇ। ਇੰਜ ਹੀ ਗਾਵੇ ਹਰ ਕੋਈ, ਇੰਜ ਹੀ ਗਾਵੇ ਹਰ ਕੋਈ, ਮਾਣ ਹੋਰ ਵੀ ਵੱਧ ਜਾਵੇ ਪੰਜਾਬੀ ਗੀਤਾਂ ਦਾ। ਸਾਜ਼ਾਂ ਨਾਲ ਕਈਆਂ ਦੀ ਸਮਝ ਨਹੀਂ ਆਉਂਦੀ, ਸਾਜ਼ਾਂ ਨਾਲ ਕਈਆਂ ਦੀ ਸਮਝ ਨਹੀਂ ਆਉਂਦੀ, ਕੀ ਫਾਇਦਾ ਐਵੇਂ ਮਾਰੀਆਂ ਚੀਕਾਂ ਦਾ, ਕੀ ਫਾਇਦਾ ਐਵੇਂ ਮਾਰੀਆਂ ਚੀਕਾਂ ਦਾ।